ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ ਤੇ ਇਤਿਹਾਸ ਬਹੁਤ ਕੁਝ ਸਿਖਾਉਂਦਾ ਹੈ ਇਤਿਹਾਸ ਤੋਂ ਕਈ ਕੁਝ ਸਿੱਖਿਆ ਲੈ ਕੇ ਅੱਗੇ ਵਧਿਆ ਜਾਂਦਾ ਹੈ ਇਤਿਹਾਸ ਦੇ ਪੰਨਿਆਂ 'ਚ ਹੋਈਆਂ ਗਲਤੀਆਂ ਨੂੰ ਆਉਂਦੇ ਸਮੇਂ 'ਚ ਦਰੁਸਤ ਕੀਤਾ ਜਾਂਦਾ ਹੈ ਤੇ ਸਿੱਖ ਪੰਥ ਦੇ ਸਿੱਖ ਰਵਾਇਤ ਦੇ ਇਤਿਹਾਸ ਦੇ ਪੰਨਿਆਂ 'ਚ ਵੀ ਦਰਜ ਹੈ ਕਿ ਬੂਟਾ ਸਿੰਘ ਤੋਂ ਲੈ ਕੇ ਸਰਜੀਤ ਸਿੰਘ ਬਰਨਾਲਾ ਤੱਕ ਤਖਤੀਆਂ ਪਾਕੇ ਸਜ਼ਾ ਭੁਗਤਦੇ ਰਹੇ ਨੇ ਧਾਰਮਿਕ ਸਜ਼ਾ ਪੂਰੀ ਕਰਦੇ ਰਹੇ ਨੇ ਤੇ ਸਿੱਖ ਰਾਜ ਦੇ ਮੋਢੀ ਵਜੋਂ ਜਾਣੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਕੋੜੀਆਂ ਦੀ ਸਜ਼ਾ ਹੁੰਦੀ ਆ ਅੱਜ ਉਸੇ ਇਤਿਹਾਸ 'ਚੋ ਇਹ ਝਾਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅੱਜ ਜਿਸ ਸਥਿਤੀ 'ਚ ਸ਼੍ਰੋਮਣੀ ਅਕਾਲੀ ਦਲ ਖੜਾ ਹੈ ਤੇ ਜੋ ਕੁਛ ਉਹਨਾਂ ਦੇ ਰਾਜਪਾਲਕ 'ਚ ਵਾਪਰਿਆ ਉਹ ਸਾਰੇ ਘਟਨਾ ਕਰਮਾਂ ਦੇ ਲਈ ਕੀ ਗੁਨਾਹਾਂ ਦੀ ਸਜ਼ਾ ਗੁਨਾਹ ਅਣਜਾਣੇ ਛੋਈ ਜਾਣੇ ਛੋਈ ਸਾਜ਼ਿਸ਼ ਤਹਿਤ ਕੀਤੇ ਕਿੰਨੇ ਕਬੂਲੇ ਕਿੰਨੇ ਨਹੀਂ ਕਬੂਲੇ ਉਹ ਸਾਰਿਆਂ ਨੂੰ ਪਰਚੋਲ ਕਰਦਿਆ ਪੰਜ ਸਿੰਘ ਸਹਿਬਾਨ ਕੀ ਬਰਨਾਲੇ ਵਾਲੀ ਬੂਟਾ ਸਿੰਘ ਵਾਲੀ ਜਾਂ ਮਹਾਰਾਜ ਅਰਜੀਤ ਸਿੰਘ ਵਾਲੀ ਕਿਹੜੀ ਸਜ਼ਾ ਸੁਣਾਉਣਗੇ ਨਾ ਅਕਾਲੀਆਂ ਨੂੰ ਮਹਾਰਾਜ ਅਰਜੀਤ ਸਿੰਘ ਦਾ ਰਾਜ ਅਚਕੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਖਦੀ ਰਸਦ ਸਾਰੀ ਮਹਾਰਾਜ ਅਨਜੀਤ ਸਿੰਘ ਦੇ ਖਜ਼ਾਨਿਆਂ ਚੋਂ ਘਰਾਂ ਚੋਂ ਆਉਂਦੀ ਐ ਸੇਵਾ ਚਲਦੀ ਐ ਅਚਾਨਕ ਇੱਕ ਪਹਿਲੂ ਆਉਂਦਾ ਕਿ ਵੀ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਸਿੱਖ ਸਿਧਾਂਤਾਂ ਤੋਂ ਉਲਟ ਇੱਕ ਗੁਨਾਹ ਕਰਤਾ ਉਹ ਇਤਿਹਾਸ ਚ ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਪਈਆਂ ਨੇ ਕੋਈ ਕਹਿੰਦਾ ਨਚਨੀ ਦਾ ਨਾਚ ਦੇਖ ਲਿਆ ਕੋਈ ਕਹਿੰਦਾ ਨਚਨੀ ਨਾਲ ਵਿਆਹ ਦੀਆਂ ਗੱਲਾਂ ਨੇ ਕੋਈ ਕਹਿੰਦਾ ਕਿ ਨਹੀਂ ਦਾੜੀ ਰੰਗਣ ਦਾ ਹੀ ਮਾਮਲਾ ਸੀ ਚਲੋ ਆਪਾਂ ਇਹ ਘਟਨਾ ਕਰਮ ਨੂੰ ਇੱਕ ਪਾਸੇ ਰੱਖ ਕੇ ਸਿਰਫ ਇਹ ਕਿ ਉਹਨਾਂ ਨੇ ਸਿੱਖ ਸਿਧਾਂਤ ਤੋਂ ਉਲਟ ਜਾ ਕੇ ਕੋਈ ਕਦਮ ਚੁੱਕਿਆ ਤੇ ਇਸ ਦੀ ਸ਼ਿਕਾਇਤ ਇਸ ਦਾ ਜ਼ਿਕਰ ਅਕਾਲ ਤਖਤ ਸਭ ਦੇ ਜਥੇਦਾਰ ਤੱਕ ਪੜਿਆ ਤੇ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਜਥੇਦਾਰ ਫੂਲਾ ਸਿੰਘ ਹੋਰਾਂ ਨੇ ਤਲਬ ਕਰ ਲਿਆ ਕਿਤੇ ਅੰਦਰ ਕੋਈ ਕਿਸੇ ਕਣ ਵੱਜੋਂ ਵੀ ਹੰਕਾਰ ਜਿਹੜਾ ਪਿਆ ਹੁੰਦਾ ਕਿਤੇ ਖਰਾਬ ਕਰਦਾ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਤਲਬ ਕਰਨ ਤੇ ਕਾਲ ਤੱਕ ਸਭ ਤੇ ਆ ਕੇ ਪੇਸ਼ ਹੋਣ ਤੋਂ ਕੰਨੀ ਘਤਰਾ ਲਈ ਪਰ ਰਸ਼ਦ ਗੁਰੂ ਘਰ ਉਮੇ ਹੀ ਆਈ ਉਮੇ ਹੀ ਉਹ ਮੱਥਾ ਟੇਕਣਾਉਂਦੇ ਸੀ ਸੋ ਇਸ ਗੱਲ ਤੋਂ ਜਦੋਂ ਅਸਰ ਫੁੱਲਾ ਸਿੰਘ ਨੂੰ ਪਤਾ ਲੱਗਿਆ ਕਿ ਵੀ ਉਹ ਬੁਲਾਇਆ ਵੀ ਨਹੀਂ ਆਏ ਤੇ ਜੰਦੇ ਕਿ ਉਹਨਾਂ ਨੇ ਕਿਹਾ ਵੀ ਇਹ ਮਰੀਜ਼ਾ ਪੰਖ ਹੋਈ ਹੈ ਉਹ ਹੁਣ ਇਹ ਰਸਤ ਬੰਦ ਕਰੋ ਨਹੀਂ ਕਬੂਲ ਕਰਨੀ ਤੇ ਜਦੋਂ ਮਹਾਰਾਜ ਸਿੰਘ ਆਉਣ ਤਾਂ ਉਹਨੂੰ ਸਿਹਲਾ ਲਾ ਦਿਓ ਠੀਕ ਹੈ ਜਦੋਂ ਇਹ ਕਾਰਵਾਈ ਦਾ ਮਹਾਰਾਜ ਸਿੰਘ ਨੂੰ ਪਤਾ ਲੱਗਾ ਤੇ ਉਸਨੂੰ ਝਟਕਾ ਲੱਗਾ ਕਿ ਮੇਰੇ ਤੋਂ ਗਲਤੀ ਹੋਈ ਹੈ ਤੇ ਉਸਨੇ ਕਹਿੰਦੇ ਜੱਥੇ ਫੂਲਾ ਸਿੰਘ ਕੋਲ ਨਾਲ ਸੰਪਰਕ ਸਾਧਿਆ ਤੁਹਾਨੂੰ ਕਿਹਾ ਕਿ ਠੀਕ ਹੈ ਜੀ ਮੈਂ ਹਾਜ਼ਰ ਹੋ ਗਿਆ ਹਾਂ ਦੱਸੋ ਜੀ ਉਹ ਕਹਿੰਦੇ ਆਏ ਨੇ ਜਿੱਥੇ ਖੁੱਲਾ ਸਿੰਘ ਕਹਿੰਦੇ ਕਿ ਪਹਿਲਾਂ ਗੱਲ ਰঞ্জੀਤ ਸਿੰਘਾਂ ਤੇਰੇ ਔਰ ਮੇਰੇ ਵਿਚਾਲੇ ਸੀ ਹੁਣ ਵਿਚਾਲੇ ਸੰਗਤ ਆ ਗਈ ਆ ਤੂੰ ਇੱਕ ਕਪੜਾ ਗਾਂ ਲੰਘਿਆ ਆ ਗਲਤੀ ਕਰਦਿਆਂ ਤੇ ਤੁਝੇ ਗਲਤੀ ਹੋਈ ਤੇ ਉਸ ਨੂੰ ਕਬੂਲ ਕਰਦਾ ਤੇ ਗੱਲ ਨਿਬੜ ਜਾਣੀ ਸੀ ਪਰ ਤੂੰ ਉਸ ਨੂੰ ਕਬੂਲਣ ਦੀ ਬਜਾਏ ਤੂੰ ਤਾਂ ਸੱਦੇ ਤੇ ਵੀ ਤਲਬ ਕਰਨ ਤੇ ਵੀ ਨਹੀਂ ਆਇਆ ਤੂੰ ਆਪਣੇ ਆਪ ਨੂੰ ਜ਼ਿਆਦਾ ਵੱਡਾ ਮੰਨਣ ਲੱਗ ਪਿਆ ਇਸ ਲਈ ਹੁਣ ਮੈਂ ਨਹੀਂ ਹੁਣ ਸੰਗਤ ਫੈਸਲਾ ਕਰੇਗਾ ਫੈਸਲਾ ਸੰਗਤ ਚ ਹੋਏਗਾ ਦੇਖੰਦੇ ਸੰਗਤ ਦੀ ਹਾਜ਼ਰੀ ਦੇ ਵਿੱਚ ਐਸ.ਆਰ. ਸਹਿਵਾਨ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੱਪੜੇ ਤਾਰ ਕੇ ਕੋੜੇ ਮਾਰਨ ਦੀ ਸਜ਼ਾ ਦਿੱਤੀ ਮਹਾਰਾਜਾ ਰਣਜੀਤ ਸਿੰਘ ਦੇ ਚੋਲੇ ਤਾਰੇ ਗਏ ਕੋੜੇ ਮਾਰਨ ਦੀ ਤਿਆਰੀ ਸੀ ਕਿ ਸੰਗਤਾਂ ਦੀ ਅੱਖਾਂ 'ਚ ਅੰਜੂ ਆ ਗਏ ਤੇ ਉਹਨਾਂ ਨੇ ਜਸੀਦਰ ਸਾਹਿਬ ਨੂੰ ਅਪੀਲ ਕੀਤੀ ਕਿ ਮਹਾਰਾਜ ਕੋੜੇ ਭਜਣ ਤੋਂ ਵੀ ਵੱਡੀ ਸਜ਼ਾ ਕਿ ਮਹਾਰਾਜਾ ਅਨਜੀਤ ਸਿੰਘ ਰਾਜ ਭਾਗ ਹੁੰਦਿਆਂ ਵੀ ਸਾਰਾ ਕੁਝ ਹੁੰਦਿਆਂ ਵੀ ਹੁਣ ਝੁੱਕ ਗਿਆ ਉਸ ਨੇ ਤਖਤ ਮੁਰੇ ਆਪਣਾ ਸੀਸ ਝੁਕਾ ਦਿੱਤਾ ਉਸ ਨੇ ਗੁਨਾਹ ਕਬੂਲ ਕਰ ਲਿਆ ਤੇ ਕੋੜੇ ਦੀ ਸਜ਼ਾ ਭੁਗਤਣ ਲਈ ਤੁਹਾਡੇ ਸਾਹਮਣੇ ਚੋਲੇ ਲਾ ਕੇ ਖੜਾ ਸੋ ਸਜ਼ਾ ਹੋ ਗਈ ਹੈ ਫਿਰ ਮੋਟਾ ਸਿੰਘ ਹੋਰਾ ਵਾਲਾ ਬਰਤਾਤ ਆਪਣੇ ਸਾਹਮਣੇ ਆ ਕਿ ਉਹਨਾਂ ਨੂੰ ਬਾਖੜੀਆਂ ਕਰਕੇ ਤਖਤੀ ਪਾ ਕੇ ਸਜ਼ਾ ਭੋਗੀ ਧਾਰਮਿਕ ਸਜ਼ਾ ਲੱਗੀ ਇਸੇ ਤਰ੍ਹਾਂ ਸੁਰਜੀਤ ਸਿੰਘ ਬਰਨਾਲਾ ਜਦੋਂ ਪੁਲਿਸ ਭੇਜਣ ਵਾਲੇ ਮਾਮਲੇ 'ਚ ਦਰਬਾਰ ਸਾਹਿਬ ਦੇ ਅੰਦਰ ਫਿਰ ਤਲਖਾ ਲੱਗੀ ਤਖਤੀ ਪਾ ਕੇ ਸਜ਼ਾ ਭੋਗੀ ਅਜੋ ਸਵਾਲ ਹੁਣ ਦੁਆਰਾ ਆ ਕੇ ਖਲੋਤਾ ਹੈ ਸਵਾਲ ਇਥੋਂ ਖੜਾ ਹੁੰਦਾ ਹੈ ਕਿ ਤਖਤੀ ਪਾ ਕੇ ਜਾਂ ਬਿਨਾ ਤਖਤੀ ਤੋਂ ਜਾਂ ਕੋੜੇ ਇਹਨਾਂ ਚ ਫਰਕ ਕੀ ਹੈ ਕਹਿੰਦੇ ਜੀ ਇੱਕ ਹੈ ਕਿ ਤੁਸੀਂ ਆ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਗੁਨਾਹ ਕਬੂਲ ਕਰ ਲਿਆ ਗੁਨਾਹ ਕਬੂਲ ਕਰਨ ਤੋਂ ਬਾਅਦ ਤੁਹਾਡੇ ਲਈ ਧਾਰਮਿਕ ਸਜ਼ਾ ਮਕਰਰ ਹੁੰਦੀ ਹੈ ਕਿ ਭਈ ਠੀਕ ਹੈ ਗਲਤੀ ਹੋਈ ਕੋਤਾਹੀ ਹੋਈ ਜਾਣੇ ਛੋਈ ਅਣਜਾਣੇ ਛੋਈ ਜਾਣ ਬੁੱਝ ਕੇ ਕੀਤੀ ਪਰ ਤੁਸੀਂ ਆਪਣਾ ਗੁਨਾਹ ਕਬੂਲ ਕੀਤਾ ਤੇ ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਚਾਹੇ ਉਹ ਕੀਰਤਨ ਸਰਵਣ ਕਰਨ ਦੀ ਹੋਵੇ ਪਾਠ ਕਰਨ ਦੀ ਹੋਵੇ ਨਾਮ ਜਪਣ ਦੀ ਹੋਵੇ ਜੋੜਿਆਂ ਦੀ ਹੋਵੇ ਵਰਤਨਾ ਦੀ ਹੋਵੇ ਲੰਗਰ ਛੋਵੇ ਸਫਾਈ ਦੀ ਹੋਵੇ ਸੋ ਇਸੇ 'ਚ ਗਲਤੀ ਦੇ ਮਿਆਰ ਨੂੰ ਦੇਖਦੇ ਆਂ ਗਲਤੀ ਦੇ ਕਾਰਨਾਂ ਨੂੰ ਦੇਖਦੇ ਆਂ ਤੁਹਾਡੇ ਹੈ ਉਸ ਕਿਉਂਕਿ ਤੁਸੀਂ ਕਈ ਵਾਰ ਆਦਰਸ਼ ਵੀ ਹੁੰਨੇ ਹੋ ਜੇ ਮਹਾਰਾਜਾ ਰਣਜੀਤ ਸਿੰਘ ਨੇ ਤਾਂ ਆਦਰਸ਼ਿਕ ਚਿਹਰਾ ਸੀ ਜੇ ਬੁਟਾ ਸਿੰਘ ਬਾਰਾ ਕਰਦਾ ਤਾਂ ਇੱਕ ਵੱਡਾ ਰੁਤਬੇਦਾਰ ਵਿਅਕਤੀ ਸੀ ਜੇ ਬਰਨਾਲੇ ਹੋਰੀ ਕਰਦੇ ਨੇ ਬਾਦਲ ਹੋਰੀ ਕਰਦੇ ਨੇ ਤਾਂ ਉਹ ਇੱਕ ਚਿਹਰੇ ਨੇ ਸੋ ਜੇ ਇਹ ਜੇਕਰ ਗਲਤੀ ਕਰਦੇ ਨੇ ਫਿਰ ਤਖਤੀ ਤੱਕ ਵਾਲਾ ਫੈਸਲਾ ਹੁੰਦਾ ਸੋ ਮਤਲਬ ਤੁਸੀਂ ਗੁਨਾਹ ਕੀਤਾ ਤੇ ਉਹਨੂੰ ਕਬੂਲ ਕੀਤਾ ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਪਰ ਤੁਸੀਂ ਅਦਰਸ਼ ਸੀ ਤੁਸੀਂ ਚਿਹਰਾ ਸੀ ਤੁਹਾਡੇ ਚੋ ਲੋਕ ਦੇਖ ਕੇ ਉਸ ਰਾਹਾਂ ਤੇ ਤੁਰਦੇ ਸੀ ਇਸ ਲਈ ਤੁਹਾਨੂੰ ਤਖਤੀ ਪਾ ਕੇ ਕਿ ਮੈਂ ਪਾਪੀ ਤੂੰ ਬਖਸ਼ਣਹਾਰ ਅਜਿਹੀ ਲਿਖਤ ਵਾਲੀ ਤਖਤੀਆਂ ਪਾ ਕੇ ਨਿਭਾਉ ਪਈ ਸੇਵਾ ਪਰ ਗੁਨਾਹ ਕਰਕੇ ਕਬੂਲ ਨਾ ਕਰਨਾ ਤੇ ਉਹ ਤੋਂ ਕੰਨੀ ਘਤਰਾ ਜਾਣਾ ਹੈ ਤਖਤ ਦੇ ਹੁਕਮ ਨੂੰ ਵੀ ਕਾਲ ਤੱਕ ਸਾਡੇ ਹੁਕਮ ਨੂੰ ਵੀ ਲਾਂਬੇ ਕਰ ਦੇਣਾ ਸਿੱਖ ਸਿਧਾਂਤਾਂ ਨੂੰ ਵੀ ਕਿਨਾਰੇ ਕਰ ਦੇਣਾ ਫਿਰ ਅਜਿਹੇ ਗੁਨਾਹ ਕਰਕੇ ਜਦੋਂ ਆਉਂਦਾ ਫਿਰ ਕੋੜਿਆਂ ਤੱਕ ਅਲੀ ਸਜਾਲਾ ਮੈਨੂੰ ਖੜਾ ਹੁਣ ਇੱਕ تیر ਗਈ ਆ ਚਾਰ ਗੁਰਹਾਂ ਨੂੰ ਲੈ ਕੇ ਮਾਫੀਨਾਮੇ ਦੇ ਰੂਪ ਚ ਸ਼ਿਕਾਇਤ ਪੱਤਰ ਦੇ ਕੇ ਆਈ ਆ ਚੰਦੂ ਮੱਜਰੇ ਨਾਲ ਹੀ ਤਰ ਤੇ ਦੂਏ ਪਾਸੇ ਉਸ ਮਾਫੀਨਾਮਾ ਸ਼ਿਕਾਇਤ ਪੱਤਰ ਦੇ ਹਵਾਲੇ ਨਾਲ ਵਨ ਸਿੰਘ ਸੈਵਾਨਾਂ ਦੇ ਬੈਠਕ ਦੇ ਵਿੱਚ ਫੈਸਲਾ ਲੈ ਕੇ ਸੁਖਬੀਰ ਬਾਦਲ ਨੂੰ 15 ਦਿਨਾਂ ਦੇ ਵਿੱਚ ਅਕਾਲ ਤਖਸਲ ਤੇ ਪੇਸ਼ ਹੋਣ ਦਾ ਹੁਕਮ ਹੁੰਦਾ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ 15 ਦਿਨਾਂ ਦੇ ਅੰਦਰ ਅਕਾਲ ਤਖਸਲ ਤੇ ਪੇਸ਼ ਹੋ ਗਏ ਬੰਦ ਲਿਹਾਪੇ 'ਚ ਆਪਣਾ ਸਪਸ਼ਟੀਕਰਨ ਦੇ ਦਿੱਤਾ ਸ਼੍ਰੋਮਣੀ ਕਮੇਟੀ ਨੇ ਵੀ ਦਿੱਤਾ ਹੋ 94 96 ਲੱਖ ਦੇ ਇਸਤਿਹਾਰਾਂ ਦਾ ਮਾਮਲਾ ਉਹਦਾ ਉਹਦਾ ਵੀ ਉਹਨਾਂ ਨੇ ਵੀ ਸਪਸ਼ਟੀਕਰਨ ਦੇ ਦਿੱਤਾ ਹੁਣ ਇਹ ਸਪਸ਼ਟੀਕਰਨ ਤੋਂ ਬਾਅਦ ਉਹ ਲਫਾਫਾ ਖੁੱਲਣ ਤੋਂ ਬਾਅਦ ਤੈ ਹੋਣਾ ਕਿ ਗੁਨਾਹ ਧਾਰਮਿਕ ਸਜ਼ਾ ਵਾਲਾ ਗੁਨਾਹ ਧਾਰਮਿਕ ਸਜ਼ਾ ਤਖਤੀ ਪਾ ਕੇ ਭੁਗਤਣ ਵਾਲਾ ਜਾਂ ਗੁਨਾਹ ਕੋੜੀਆਂ ਤੱਕ ਵਾਲਾ ਕਿ ਤੁਸੀਂ ਕਬੂਲ ਕੀਤਾ ਕਿ ਨਹੀਂ ਕੀਤਾ ਗੁਨਾਹ ਤਾਂ ਕਬੂਲ 2015 ਚ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਚ ਚੰਦੂ ਮਾਜਰੇ ਤੇ ਬੀਬੀ ਜ਼ਗੀਰ ਕਰੋਰ ਨੇ ਵੀ ਕਰ ਲਿਆ ਸੀ ਮਤਲਬ ਜੇ ਗੁਨਾਹ ਕਬੂਲ ਕੀਤੇ ਹੋਏ ਨੇ ਫਿਰ ਤਾਂ ਤੁਹਾਨੂੰ ਤਖਤੀਆਂ ਪਾ ਕੇ ਸਜ਼ਾ ਤਾਂ ਲੱਗਣੀ ਹੈ ਉਤਾਰਮਕ ਸਿਆਜ਼ਾ ਬੋਕਤ ਨਹੀਂ ਪੈਣੀ ਪਰ ਸੰਗਤ ਚ ਇੱਕ ਸਵਾਲ ਚੱਲ ਰਿਹਾ ਅਕਾਲੀ ਦਲ ਦੇ ਆਪਣੇ ਬੇੜੇ ਚ ਇੱਕ ਸਵਾਲ ਚੱਲ ਰਿਹਾ ਉਹ ਸਵਾਲ ਇਹ ਵੱਡਾ ਹੁੰਦਾ ਜਾ ਰਿਹਾ ਕਿ ਬਈ ਇਹ ਸਾਰੀ ਵਰਤਾਰੇ ਦੇ ਵਿਚਾਲੇ ਇਹ ਘਟਨਾ ਕਰਮ ਦੇ ਵਿਚਾਲੇ ਕੀ ਅਣਜਾਣੇ ਚ ਗਲਤੀ ਹੈ ਕਿ ਜਾਣੇ ਚ ਗਲਤੀ ਹੈ ਗਲਤੀ ਤਾਂ ਹੋਈ ਹੈ ਤੇ ਸਰਕਾਰ ਹੁੰਦਿਆਂ ਤਾਕਤ ਹੁੰਦਿਆਂ ਜੇਕਰ ਉਹ ਘਟਨਾਕਰਮ ਦੇ ਹਵਾਲੇ ਨਾਲ ਤੁਸੀਂ ਉਸ ਨੂੰ ਦੁਰਸਤ ਕਰਨ ਲਈ ਕੋਈ ਡਿਊਟੀ ਨਹੀਂ ਨਿਭਾਈ ਤਾਂ ਕੀ ਇਹ ਇਹ ਕਿਹਾ ਜਾਵੇ ਕਿ ਤੁਹਾਨੂੰ ਗਲਤੀਆਂ ਦਾ ਪਤਾ ਸੀ ਗਲਤੀਆਂ ਹੋ ਰਹੀਆਂ ਸੀ ਤੇ ਤੁਸੀਂ ਤਾਂ ਵੀ ਉਸ ਤੋਂ ਕੰਨੀ ਕੁ ਤਰ੍ਹਾਂ ਨੂੰ ਲੱਗਦਾ ਸੀ ਕਿ ਜਥੇਦਾਰ ਵੀ ਆਪਣੇ ਸਰਕਾਰ ਵੀ ਆਪਣੀ ਪੁਲਿਸ ਵੀ ਆਪਣੀ ਹੈ ਸ਼੍ਰੋਣੀ ਕਮੇਟੀ ਵੀ ਆਪਣੀ ਕੀ ਲੋੜ ਹੈ ਸੋ ਇਹ ਇਸ ਤੋਂ ਫਿਰ ਸਵਾਲ ਪੈਦਾ ਹੁੰਦਾ ਕਿ ਕੀ ਤਖਤਿਆਂ ਤੱਕ ਇਹ ਸਰੂਗਾ ਕਿ ਕੋੜਿਆਂ ਤੱਕ ਜਾਣਾ ਪਊਗਾ 2015 ਪੰਜਾਬ ਚ ਬੀਅਦਬੀ ਦੀਆਂ ਘਟਨਾਵਾਂ ਬੈਬਲ ਕਲਾਮ ਰਿਗਾੜੀ ਗੋਲੀ ਕਾਂਡ ਆਪਨ ਸਰੂਪ ਦੇ ਅੰਗ ਖਿਲਾਰੇ ਗਏ ਤੇ ਉਸ ਦੇ ਰੋਸੇ ਵਜੋ ਐ ਨਾਮ ਜਪਦੀਆਂ ਲੰਗਰ ਛਕਦੀਆਂ ਪ੍ਰਦਰਸ਼ਨ ਕਰਦੀਆਂ ਸਿੱਖ ਸੰਗਤਾਂ ਤੇ ਗੋਲੀਆਂ ਭਰਾਈਆਂ ਗਈਆਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਗ੍ਰਹਿ ਮੰਤਰੀ ਸੁਖਵੀਰ ਸਿੰਘ ਬਾਦਲ ਸੋ ਸਾਰੀ ਲੀਡਰਸ਼ਿਪ ਜਿਹੜੀ ਬਾਕੀ ਵਾਲੇ ਪਾਸੇ ਖੜੀ ਆ ਉਹ ਵੀ ਤੇ ਜਿਹੜੀ ਸੁਖਵੀਰ ਬਾਦਲ ਦੇ ਪਿੱਛੇ ਖੜੀ ਆ ਉਹ ਵੀ ਸਾਰੀ ਸੱਤਾ ਸੁਖਮਾਨਨ ਵਾਲੀ ਤੇ ਉਹ ਸਭ ਬਰਤਾਰੇ ਦੇ ਦਰਮਿਆਨ ਪ੍ਰਕਾਸ਼ ਸਿੰਘ ਬਾਦਲ ਇੱਕ ਚਿੱਠੀ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ ਮੱਥਾ ਟੇਕ ਕੇ ਅਖਾਲਸਾਬ ਤੇ ਜਾਂਦੇ ਨੇ ਕਿੰਨੀ ਗੁਰਵਚਨ ਸਿੰਘ ਸੀ ਮੇਰਾ ਖਲੋਸ ਉਵੇਂ ਸੋ ਉਹਨਾਂ ਨੂੰ ਪੱਕੇ ਦਾ ਤੌਰ ਤੇ ਚਿੱਠੀ ਖੋਪਦੇ ਨੇ ਕਹਾਂ ਜੀ ਗਿਆਨੀ ਗੁਰਵਚਨ ਸਿੰਘ ਜਿੱਤੇ ਗੁਰਵਚਨ ਸਿੰਘ ਹਨ ਕਿ ਆਪ ਪਛਾਤਾ ਪੜੀ ਚਿੱਠੀ ਆ ਉਸ ਤੋਂ ਬਾਅਦ ਤੱਕ 3 ਦੇ ਕੇਸਕਾਰ ਸਾਹਿਬ ਵਿਖੇ ਪਛਾਤਾ ਬੱਜੋ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਤੇ ਉਸ ਅਖੰਡ ਪਾਠ ਸਾਹਿਬ ਦੇ ਪਿਛ ਹਾਜ਼ਰੀ ਭਰਨ ਦੇ ਲਈ ਜਦੋਂ ਭੋਗ ਪਾਏ ਜਾਂਦੇ ਨੇ ਤਦ ਪ੍ਰਕਾਸ਼ ਸਿੰਘ ਬਾਦਲ ਕੀ ਚੰਦੂ ਮੱਜਰਾ ਵੀ ਬੈਠਾ ਦਿਖ ਰਿਹਾ ਪਰ ਜਿਸਨੂੰ ਚੀਮਾ ਹਰੇ ਵੀ ਬੱਠੇ ਨੇ ਤੇ ਪੀ ਵੀ ਜਗੀਰ ਕੋਰ ਵੀ ਤੁਸੀਂ ਸਭ ਸਾਰਿਆਂ ਨੇ ਪਛਤਾਪ ਕਰਨ ਗਏ ਸੀ ਜਦ ਗੁਨਾਹਾਂ ਲਈ ਬੋਲੇ ਕਿਉਂ ਨਹੀਂ ਇਹ ਤਫਸੀਲ ਜਦ ਕਿਉਂ ਨਹੀਂ ਸਾਹਮਣੇ ਲਿਆਂਦੀ ਕਿ ਹਾਂ ਇਹ ਗੁਨਾਹ ਹੋਏ ਨੇ ਸੋ ਇਸ ਦਾ ਮਤਲਬ ਤੁਸੀਂ ਉਸ ਦੇ ਵਿੱਚ ਸ਼ਾਮਲ ਹੋ ਅੱਜ ਤੁਸੀਂ ਚਾਹੇ ਸੁਖਵੀਰ ਬਾਦਲ ਦੇ ਪਿੱਛੇ ਖੜੇ ਹੋ ਜਾਂ ਸੁਖਵੀਰ ਬਾਦਲ ਦੇ ਸਾਹਮਣੇ ਖੜੇ ਹੋ ਚਾਹੇ ਤੁਸੀਂ ਅੱਜ ਇਹ ਕਹਿ ਰਹੇ ਹੋ ਕਿ ਹਾਂ ਜੀ ਅਸੀਂ ਆਪਣੀ ਗਨਾਹਾਂ ਦੀ ਮਾਫੀ ਮੰਗ ਲਈ ਉਹ ਮੰਗੇ ਜੇ ਤੁਸੀਂ ਕਹਿੰਦੇ ਹੋ ਕਿ ਹਾਂ ਉਹਦੇ ਤੁਸੀਂ ਵੀ ਨਹੀਂ ਛੱਡ ਕੇ ਆਏ ਤੇ ਕਹਿੰਦੇ ਹੋ ਕਿ ਸੁਖਵੀਰ ਪ੍ਰਧਾਨ ਕੀ ਤੋਂ ਅਸਤੀਫਾ ਦੇਵੇ ਫਿਰ ਤੁਸੀਂ ਆਪਣੇ ਕੋਰ ਕਮੇਟੀ ਦੇ ਮੈਂਬਰਾਂ ਤੋਂ ਅਸਤੀਫੇ ਦੇ ਆਉਂਦੇ ਤੁਸੀਂ ਚੋਣਾ ਨਾ ਲੜਦੇ ਤਾਜ਼ੀਆਂ ਲੋਕ ਸਭਾ ਚੋਣਾ ਸੋ ਇਹਦਾ ਮਤਲਬ ਉਸ ਸਮੇਂ ਮੇਰੇ ਕੋਲ ਤਸਵੀਰ ਪਈ ਆ ਇਹ ਤਸਵੀਰ ਗਵਾਹੀ ਭਰਦੀ ਆ ਉਸ ਸਮੇਂ ਦੀ ਕਿ ਬੀਬੀ ਜਗੀਰ ਕੌਰ ਵੀ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਦਲਜੀਤ ਸਿੰਘ ਚੀਮਾ ਵੀ ਪ੍ਰਕਾਸ਼ ਸਿੰਘ ਬਾਦਲ ਵੀ ਇਹ ਉਸ ਪਸਰਤਾਪ ਵਾਲੇ ਉਹਦੇ ਵਿੱਚ ਅਖੰਡਪਾਟ ਸਾਹਿਬ ਦੇ ਭੋਗ ਤੇ ਬੈਠੇ ਨੇ ਸੋ ਇਹਦਾ ਮਤਲਬ ਗਨਾਹਾਂ ਤੋਂ ਤੁਸੀਂ ਜਨਾਬ 2015 ਤੋਂ ਵਾਕਿਫ ਹੋ ਹੁਣ ਰਾਜਨੀਤੀ ਚਮਕਾਉਣ ਲਈ ਜਿਆਦਾ ਏ ਜਾਂ ਜਦੋਂ ਲੱਗਿਆ ਕਿ ਹੁਣ ਕਾਲੀ ਦਲ ਚ ਕੁਝ ਖੱਟਣ ਨੂੰ ਨਹੀਂ ਰਿਹਾ ਕੁਝ ਕਮਾਉਣ ਨੂੰ ਨਹੀਂ ਰਿਹਾ ਹੁਣ ਕਹਿੰਦੇ ਚੋਣ ਵੀ ਨਹੀਂ ਲੜਾਂਗੇ ਸੋ ਇਸ ਲਈ ਇਹ ਵੱਡਾ ਸਵਾਲ ਹੁਣ ਜਸਵੰਤ ਸਾਹਿਬ ਉਰੇ ਤਾਂ ਖੜਾ ਹੀ ਹੈ ਕਿ ਉਹਨਾਂ ਨੇ ਫੈਸਲਾ ਕੀ ਲੈਣਾ ਤੇ ਉਹਨਾਂ ਦੇ ਫੈਸਲੇ ਤੇ ਸਭ ਦੀ ਨਜ਼ਰ ਆ ਚਰਚਾ ਤਾਂ ਸੰਗਤ ਚ ਇਸ ਗੱਲ ਦੀ ਵੀ ਆ ਕਿ ਕੀ ਇਹ ਇਹਨਾਂ ਲੀਡਰਾਂ ਨੂੰ ਜਿਨ੍ਹਾਂ ਦੇ ਹੱਥ 'ਚ ਅਕਾਲੀ ਦਲ ਦੀ ਬਾਗਡੋਰ ਸੀ ਜਿਨ੍ਹਾਂ ਨੇ ਉਸ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪਾਰਟੀ ਨੂੰ ਜਿਹੜੀ ਕੌਮ ਦੀ ਪਾਰਟੀ ਸੀ ਪੰਜਾਬ ਦੀ ਪਾਰਟੀ ਸੀ ਉਸ ਨੂੰ ਪਰਿਵਾਰਕ ਮੀਟਿੰਗ ਵਾਲੀ ਪਾਰਟੀ ਬਣਾ ਕੇ ਰੱਖ ਲਿਆ ਸਾਰੇ ਆਪਣੇ ਪਰਿਵਾਰ ਪਾਲੇ ਉਸ ਨੂੰ ਧਾਰਮਿਕ ਸਜ਼ਾ ਹੀ ਦੇਣੀ ਚਾਹੀਦੀ ਹੈ ਜਾਂ ਇਸ ਰਾਜਨੀਤਿਕ ਬੱਜਰਗਰਤੀਆਂ ਲਈ ਕੋਈ ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਹੈ ਕੀ ਇਸ ਮਸਲੇ ਦੇ ਉੱਤੇ ਵੀ ਸਿੰਘ ਸਹਿਵਾਨ ਵਿਚਾਰਨਗੇ ਕਿ ਇਹ ਲਈ ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਹੈ ਕਿ ਭਾਈ ਰਾਜਨੀਤੀ ਤੋਂ 5 ਸਾਲ ਹੋ ਜੋ ਬੰਝੇ ਛੁੱਟੀ ਆ ਤੁਹਾਡੀ ਆ ਪ੍ਰਧਾਨਗੀਆਂ ਵੀ ਛੱਡੋ ਕੁਰਸੀਆਂ ਵੀ ਛੱਡੋ ਕੋਰ ਕਮੇਟੀਆਂ ਵੀ ਛੱਡੋ ਬਾਕੀ ਉਹ ਦੇਦਾਰੀਆਂ ਵੀ ਛੱਡੋ ਆ ਨਵੀਂ ਪਨੀਰੀ ਨੂੰ ਅਸੀਂ ਪੰਥ ਦੀ ਬਾਗਡੋਰ ਸੌਂਪਦੇ ਆ ਨਵੀਂ ਪਨੀਰੀ ਨੂੰ ਅਸੀਂ ਅਕਾਲੀ ਦਰ ਸੌਂਪਦੇ ਆ ਹੇ ਕਿ ਬੋਤ ਸੁਜਮਨ ਨੌਜਵਾਨ ਪੰਜਾਬ ਦੇ ਵਿੱਚ ਜਿਹੜੇ ਸਿੱਖੀ ਦੀ ਮਰਿਆਦਾ ਤੋਂ ਵੀ ਵਾਕਿਫ ਨੇ ਕਰੋ ਪ੍ਰੋਤਸਾਹਨ ਉਹ ਤੇ ਜਿਹੜੇ ਅਖਾਲੀਦਾਨ ਨੂੰ ਵੀ ਅੱਗੇ ਤੋਰ ਸਕਦੇ ਨੇ ਪਰ ਆ ਪਰਿਵਾਰ ਪਾਲਣ ਵਾਲੇ ਆਪਣੀਆਂ ਨਿੱਜੀ ਗਰਜਾਂ ਪਾਲਣ ਵਾਲੇ ਚਾਹੇ ਉਧਰ ਖੜੇ ਨੇ ਚਾਹੇ ਉਧਰ ਖੜੇ ਨੇ ਇੱਕੋ ਸਾਰ ਨੇ ਸੋ ਇਸ ਲਈ ਹੁਣ ਇਹ ਫੈਸਲੇ ਦੀ ਘੜੀ ਆ ਪੰਜ ਸਿੰਘ ਸਹਿਬਾਨਾ ਲਈ ਕਿ ਪਈ ਤਨਖਾਹਾਂ ਦਾ ਤਕਰਾਰ ਦੋਈ ਤਰ੍ਹਾਂ ਦਿੱਤੀਆਂ ਜਾਣਗੀਆਂ ਪਰ ਉਹ ਤਨਖਾਹਾਂ ਤਖਤੀ ਵਾਲੀਆਂ ਹੋਣਗੀਆਂ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਵਾਲੀ ਸਜ਼ਾ ਦੇ ਤੱਕ ਇਹਨਾਂ ਨੂੰ ਉਹ ਸਜ਼ਾ ਕੋੜੇ ਮਾਰ ਦੇ ਤੱਕ ਦੀ ਸਜ਼ਾ ਤੱਕ ਜਾ ਸਕਦੀ ਹੈ ਇਹਦੇ ਉੱਤੇ ਨਜ਼ਰ ਰਹੀ